ਇਹ ਬੰਦਾ ਨਾ ਲਾਓ ਕਹਿ ਲਾਓ ਸਾਡਾ ਬੰਦਾ ਮਾਰ ਕੇ ਛੇੜਦਾ ਕਿਸਵਾਲ ਵੀ ਨਾ ਕਰੀਏ ਨਾਲ ਦਾ ਬੰਦਾ ਮਾਰਦਾ ਨਾਲੇ ਸਾਡੇ ਨਹੀਂ ਕਰੇ ਜੀ ਇਹਨਾਂ ਦਾ ਫੱਟ ਹੋ ਗਈ ਬੀਜੇ ਬਣਾ ਜਾਂਦੇ ਆ ਨਾ ਨਾ ਅਸੀਂ ਬਲੇਮ ਕਰ ਰਹੇ ਆ ਸਾਵਾ ਫੀਮੇਲ ਸਟਾਫ ਪਿਛਲੇ ਵਾਰ ਹੁੰਨੇ ਚੱਕੇ ਫੀਮੇਲ ਸਟਾਫ ਨਹੀਂ ਤਾਂ ਸਾਡਾ ਬੰਦਾ ਮਾਰਿਆ ਯਾਰ ਉਹ ਬਾਈ ਦੇ ਬੰਦੇ ਟੁੱਟਦੇ ਤੇ ਪ੍ਰੈਜ਼ੀਡੈਂਟ ਦੇ ਇਹਨਾਂ ਦਾ ਬੰਦਾ ਮਾਰਦਾ ਨਾਲੇ ਉੱਤੋਂ ਸਾਨੂੰ ਵੀ ਐਕਟ ਦਿਖਾ ਰਹੇ ਉਹਨਾਂ ਦਾ ਬੰਦਾ ਮਾਰਦਾ ਦੋਨੇ ਹੱਥ ਹੋ ਗਈ ਟੋਡੇ ਵਾਲੀ ਦੋ ਮਿੰਟਾਂ ਦੇ ਨਾਲ ਮਰਜਿੰਦਰ ਨਿੰਦਰਾ ਮੁਰਦਾਵਰ ਜੈ ਨਿੰਦਰਾ ਹਸਪੀਟਲ ਮੁਰਦਾਵਰ ਜੈ ਨਿੰਦਰਾ ਹਸਪੀਟਲ ਮੁਰਦਾਵਰ ਜੈ ਨਿੰਦਰਾ ਹਸਪੀਟਲ ਮੁਰਦਾਵਰ ਜੈ ਨਿੰਦਰਾ ਹਸਪੀਟਲ ਮੁਰਦਾਵਰ ਇੱਕ ਕੈਮਰਾ ਟੈਕਿੰਗਰ ਲੈ ਲੈ ਜਰੂਰ ਮਾਰਦੇ ਹੋਇਆ ਭਾਈ ਇਹ ਮੇਰਾ ਯਾਰ ਇਹ ਆਪਣਾ ਵਿੱਚ ਹੋਰ ਜਾਊਗਾ ਯਾਰ ਡਾਕਟਰ ਬੁਲਾ ਗਿਆ ਡਾ ਦੀ ਯਾਰ ਮੈਨੂੰ ਕਾਲ ਤੇ ਟੀਕੇ ਲਾਈ ਨੇ ਜੀ ਕੀ ਨਾਮ ਹੈ ਆਪਣਾ ਮੇਰਾ ਮਰੀਕ ਸਿੰਘ ਰਾਹੀਂ ਕੀ ਗੱਲ ਹੋਈ ਹੈ ਕੀ ਗੱਲ ਹੋਈ ਹੈ ਮੇਰੇ ਪਾਪਾ ਨੇ ਜੀ ਇਹ ਸੁਦੇਵ ਸਿੰਘ ਇਹਨਾਂ ਨੇ ਉਹ ਲਾਇਆ ਪੋਲੀਮੈਕਸ ਟੀਕਾ ਉਹਦੀ ਡੋਸ ਤੇ ਜਾਈ ਇਹਨਾਂ ਨੇ 7.5 ਲੱਖ ਤੋਂ ਉੱਪਰ ਲਾਈ ਉਸ ਤੋਂ ਬਾਅਦ ਇਹਨਾਂ ਨੇ 10 ਟੀਕੇ ਹੋਰ ਲਾਈ ਸੱਤ ਅੱਠ ਟੀਕੇ ਘਟੋ ਘਟ ਕਦੇ ਟੀਕੇ ਨਹੀਂ ਲਾਦੇ ਅੱਜ ਇਹਨਾਂ ਨੇ ਸਾਰੀ ਕਾਲ ਰਿਪੋਰਟਾਂ ਕਰੀਆਂ ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ ਜਿਹਨਾਂ ਪਤਾ ਰਿਪੋਰਟ ਚ ਖਰਾਬ ਆ ਰਿਹਾ ਕੁਝ ਨਾਲਾਂ ਟੀਕੇ ਕਰੇ ਪੇਜ ਦਿੰਦੇ ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰੇ ਜੀ ਇਹਨਾਂ ਨੇ ਉਹ ਠੀਕ ਤੇ ਰੋਟੀ ਖਾਂਦੇ ਦੇ ਜੀ ਜਾਣ ਕੇ ਟੀਕੇ ਲਾਇਆ ਜੀ ਇਹਨਾਂ ਨੇ ਹੋਇਆ ਬਸ ਪਿਸ਼ਾਬ ਦੀ ਕਿੰਕਾਂ ਦੀ ਜੀ ਕੱਲੇ ਪਿਸ਼ਾਬ ਟੀਕੇ ਲੱਗ ਰਹੇ ਤੇ ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿਕਟ ਕਰਦੇ ਸੀ ਇਹ ਤੇ ਉਹ ਜਿਹੜਾ ਡਾਕਟਰ ਦੀ ਉਹ ਨਾਲ ਨਾਲ ਭੱਜ ਗਿਆ ਉਹ ਖੜਿਆ ਨਹੀਂ ਹੈਗਾ ਕੋਈ ਕੀ ਨਾਮ ਹੈ ਡਾਕਟਰ ਅਸ਼ੀਸ਼ ਭਗਤ ਸੀਗੀ ਅਸੀ ਅਸੀਦ ਭਗਤ ਦੀ ਗਈ ਤੇ ਉਹ ਤੁਹਾਡੇ ਪੇਰੈਂਟਸ ਨਾਲ ਕੋਈ ਗੱਲ ਪਤ ਨਹੀਂ ਹੋਈ ਉਹਨਾਂ ਦੀ 12 ਨੰਬਰ ਵੋਟ ਸੀਗੀ ਅਸ਼ੀਸ਼ 12 ਨੰਬਰ ਵਾਰਡ ਚ ਦੀ ਗਈ ਜੀ ਹੁਣ ਤੱਕ ਕੋਈ ਤੁਹਾਡੇ ਕੋਲੇ ਅਪਰੋਚ ਕੀਤੀ ਹੈ ਕੋਈ ਡਾਕਟਰ ਨਹੀਂ ਆਇਆ ਜੀ ਪੁਲਿਸ ਵਾਲੇ ਆਂਦੇ ਨੇ ਕਹਿੰਦੇ ਨੇ ਇੱਧਰ ਆ ਜੋ ਉਧਰ ਆ ਜੋ ਵੀ ਬਗ ਜਾਂਦੇ ਨਹੀਂ ਵੀ ਡਾਕਟਰ ਆ ਰਹੇ ਨੇ ਆ ਰਹੇ ਨੇ ਕੋਈ ਨਹੀਂ ਆਂਦਾ ਸਾਨੂੰ ਕਿੰਨੇ ਕੋਈ ਨਹੀਂ ਆ ਰਿਹਾ ਜੀ ਰਈ ਮੇਰਾ ਨਾਮ ਇਹ ਗੌਰਵ ਸਿੰਘ ਹੀ ਮੈਂ ਇਹ ਜਲਾਲ ਖੜੇ ਤੋਈ ਇਹ ਮਤਲਬ ਮੇਰੇ ਯਾਰ ਦੋਸਤ ਦਾ ਲਾਣੇਦਾਰ ਸੀ ਉਹਦੇ ਗਲਤ ਟੀਕਾ ਲਾ ਕੇ ਹੀ ਉਹਨਾਂ ਦੀ ਡੈਥ ਕਰਤੀ ਮਤਲਬ 5 10 ਮਿੰਟ ਪਹਿਲਾਂ ਉਹਨਾਂ ਨੂੰ ਮਿਲੇ ਸੀ ਮਤਲਬ ਉਹਨਾਂ ਦੀ ਸਿਚੁਏਸ਼ਨ ਠੀਕ ਵੀ ਜਮੀ ਸੀ ਕਬਰ ਬਿਲਕੁਲ ਆਈ ਹੈ ਜੀ ਮੈਂ ਰਿਪੋਰਟ ਮੰਗੀ ਹੈ ਮੈਡੀਕਲ ਸੁਪਰਡੈਂਟ ਤੋਂ ਮੈਂ ਡਿਟੇਲਡ ਰਿਪੋਰਟ ਮੰਗੀ ਹੈ ਮੈਨੂੰ ਰਿਪੋਰਟ ਆ ਜਾਂਦੀ ਹੈ ਉਸ ਤੋਂ ਬਾਅਦ ਮੈਂ ਆਪਣਾ ਰਿਐਕਸ਼ਨ ਦੇਵਾਂਗਾ ਜਿਹੜੀ ਤੁਸੀਂ ਗੱਲ ਕਹੀ ਹੈ ਉਹਦੇ 'ਚ ਨਾ ਜੀ ਮਤਲਬ ਜਿਹੜੇ ਮੈਂ ਕਹੂੰਗਾ ਕਿ ਜਿਹੜੇ 95% ਜਾਂ ਇਸ ਤੋਂ ਵੀ ਜ਼ਿਆਦਾ 98% ਡਾਕਟਰ ਤੇ ਨਰਸਾ ਆਪਣੀ ਡਿਊਟੀ ਤਨਦੇਈ ਨਾਲ ਇਮਾਨਦਾਰੀ ਨਾਲ ਆਪਣਾ ਪਰਿਵਾਰਕ ਮੈਂਬਰਾਂ ਸੰਤ ਕੇ ਸੇਵਾ ਭਾਵਨਾ ਕਰਦੇ ਆ ਬਟ 1-2% ਮਾੜੇ ਜਿਹੜੇ ਹੈਗੇ ਆ ਬੰਦੇ ਉਹ ਹਰ ਪ੍ਰੋਫੈਸ਼ਨ ਚ ਹੁੰਦੇ ਆ ਡਾਕਟਰਾਂ ਚ ਵੀ ਨਰਸਾਂ ਚ ਵੀ ਉਹ ਗੁਸਾਣਾ ਕਰਨੇ ਇੱਕ ਤੋ ਪੱਤਰਕਾਰ ਵੀ ਹੁੰਦੇ ਆ ਜਿਹੜੇ ਇਹ ਹਰ ਥਾਂ ਤੇ ਹੁੰਦੇ ਆ ਪ੍ਰੋਫੈਸਰ ਲੈ ਲਓ ਤੁਸੀਂ ਪੋਲੀਟੀਸ਼ੀਅਨ ਵੀ ਹੁੰਦੇ ਆ ਪੋਲੀਟੀਸ਼ੀਅਨ ਚ ਕੰਟਰੀ ਜ਼ਿਆਦਾ ਹੁੰਦੀ ਆ ਸਾਡਾ ਇਸ ਤਰ੍ਹਾਂ ਤੇ ਇਹ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੇ ਮਾੜੇ ਆ ਲੇਕਿਨ ਮਾੜੀ ਗੱਲ ਹੈ ਨਹੀਂ ਹੋਣੀ ਚਾਹੀਦੀ ਆਸਟਾਅ ਚ ਬਿਲਕੁਲ ਨਹੀਂ ਹੋਣੀ ਚਾਹੀਦੀ ਕਿਉਂਕਿ ਸਾਡੇ ਕੋਲ ਤਾਂ ਲੋਕਾਂ ਦਾ ਕਿਸੇ ਨਕਸ਼ੇ ਦੁੱਖ ਕਰ ਦੁੱਖ ਤਕੀਰ ਕਰਕੇ ਆਉਂਦੇ ਆ ਤੋ ਸਾਡਾ ਕੰਮ ਹੈ ਕਿ ਉਹਨਾਂ ਦਾ ਦੁੱਖ ਨਿਵਾਰਨ ਕਰਨਾ ਉਹਨਾਂ ਨਾਲ ਹਮਦਰਦੀ ਨਾਲ ਕੰਪੈਸ਼ਨ ਨਾਲ ਪਿਆਰ ਨਾਲ ਉਹਨਾਂ ਨੂੰ ਇੱਕ ਮਤਲਬ ਜਿਹੜਾ ਹੈਗਾ ਉਹਨਾਂ ਨੂੰ ਇੱਕ ਅੱਛਾ ਸੇਵਾ ਭਾਵਨਾ ਨਾਲ ਕੰਮ ਕਰਨਾ ਸਾਡੇ ਜਿਹੜਾ ਸਟਾਫ ਹੈ ਉਹਨੂੰ ਮੈਂ ਕਹਿੰਦਾ ਵੀ ਰਹਿਣਾ ਔਰ ਸੈਸਟਿਵ ਵੀ ਹੈ ਔਰ ਮੈਂ ਰਿਪੋਰਟ ਮੰਗੀ ਔਰ ਮੈਂ ਸਮੇਂ ਤੋਂ ਸਮੇਂ ਐਕਸ਼ਨ ਵੀ ਲਿਆ ਲੋਕਾਂ ਦਾ ਐਮਬੂਲੈਂਸ ਐਮਬੂਲੈਂਸ ਦੀ ਗੱਲ ਕਰਦੇ ਕਿੰਨੇ ਪਿੰਡੇ ਕਵਰ ਕਰਨਗੇ ਮੇਰਾ ਨਾਮ ਗੁਰੇਂਦ ਸਿੰਘ ਹੈ। ਇਹਨਾਂ ਦਾ ਇਥੋ ਜੇ ਮੇਰੇ ਤਾਇ ਜੀ ਨੇ ਮੈਕ੍ਰੋ ਰੋਟੀ ਲੈ ਕੇ ਆ ਰਿਹਾ ਸੀ ਤੇ ਮੈਂ 5 ਮਿੰਟ ਪਹਿਲਾਂ ਤਾਇ ਜੀ ਨਾਲ ਗੱਲ ਕੀਤੀ ਮੈਂ ਮੋਟਰਸਾਈਕਲ ਸਟੈਂਡ ਤੇ ਜਾ ਰਿਹਾ ਸੀ। ਮੈਂ ਤਾਇ ਜੀ ਨਾਲ ਗੱਲ ਕੀਤੀ। ਮੈਂ ਤਾਇ ਜੀ ਕਿਵੇਂ? ਤਾਇ ਜੀ ਨੇ ਕਹਿੰਦਾ ਕਿੱਥੋਂ ਜਾਂਟੀ? ਮਾਈ ਮੈਂ ਰੋਟੀ ਲੈ ਕੇ ਆ ਰਿਹਾ ਮੈਂ ਥੱਲੇ ਆਂ ਸਾਈਕਲ ਸਟੈਂਡ ਤੇ। ਕਹਿੰਦਾ ਕੋਈ ਨਹੀਂ। ਮੈਂ ਯਾਰ ਉੱਪਰ ਉੱਪਰ ਜਾ ਕੇ ਪੌੜੀਆਂ ਨੇ ਚੜਿਆ। ਜਾਣ ਸਰ ਮੈਨੂੰ ਪਤਾ ਲੱਗ ਗਿਆ ਡੈਥ ਹੋ ਗਈ। ਮੈਨੂੰ ਪਤਾ ਲੱਗਿਆ ਵੀ ਤਾਇ ਜੀ ਬਾਥਰੂਮ ਜਵਾਗੇ ਉਹਨਾਂ ਦੇ ਥੋੜਾ ਜਿਹਾ ਸਾਂਝ ਪ੍ਰੋਬਲਮ ਆਈ ਦੀ ਡਾਕਟਰ ਨੇ ਇੱਕ ਟੀਕਾ ਲਾਇਆ ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਨੇ 5 ਮਿੰਟ ਦੇ ਵਿੱਚ ਬੰਦਾ ਪੂਰਾ ਮੈਨੂੰ ਪੌੜੀਆਂ ਚੜਦੇ ਚੜਦੇ ਬੰਦਾ ਪੂਰਾ ਹੋ ਗਿਆ ਇਹਦੇ ਪਿੱਛੇ ਆ ਕਿ ਸਾਡੇ ਕੋਲ ਟੀਕਾ ਫਾਲਤੂ ਪਾਇਦੇ ਸੀ ਤਾਂ ਲਾ ਤੇ ਅਸੀਂ ਨੇ ਨਰਸ ਨੂੰ ਅਸੀਂ ਨੇ 2 ਘੰਟੇ ਬਾਅਦ ਨਰਸ ਆਏ ਉਹ ਤੋਂ ਪੁੱਛਿਆ ਕਿ ਸੋਨੇ ਟੀਕਾ ਕਿਉਂ ਲਾਇਆ ਕਹਿੰਦੀ ਇਹ ਇਹ ਟੀਕਾ ਇਹ ਟੀਕਾ ਕਹਿੰਦੀ ਫਾਲਤੂ ਜਨ ਤਾਂ ਲਾਦਾ ਕਹਿੰਦੀ ਜੇ ਐ ਫਾਲਦੂ ਬੰਦੇ ਬੰਦੇ ਮਰਾਉਣ ਥੋੜੀ ਉੱਲੇ ਆਵਾਂਗੇ ਅਸੀਂ ਸਾਡੇ ਨੀ ਟੀਕੇ ਮਹਿੰਗੇ ਟੀਕੇ ਪਏ ਨੇ ਜੀ ਕੰਮ ਸਾਡੇ ਅੱਡੀਂ ਚ ਅਸੀਂ ਦਿਹਾੜੀਆਂ ਕਰਦੇ ਰਾਤ ਨੂੰ ਰਹਿ ਕੇ ਮਰੀਜ਼ਾਂ ਨੂੰ ਸਾਮਦੇ ਆਰੇ ਕਿਹੜੇ ਹਸਪਤਾਲ ਚੋਂ ਗੁਰਿੰਦਰਾ ਹਸਪਤਾਲ ਐ 12 ਨੰਬਰ ਵਾਰਡ ਆਈ ਅ 118 ਨੰਬਰ ਟੇਬਲ ਆ ਸਾਡਾ ਇਹ ਕੋਈ ਕੋਈ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਆਇਆ ਜੀ ਪ੍ਰਸ਼ਾਸਨ ਵਡਾ ਕੇ ਉਧਰ ਲੈ ਜਾਂਦਾ ਇਹ ਸਾਨੂੰ ਬਾਅਦ ਵੀ ਇਹ ਸਾਰਨਾ ਗੱਲ ਕਰੋ ਇਹ ਸਾਰਨਾ ਗੱਲ ਕਰੋ ਡਾਕਟਰ ਕੋਈ ਨਹੀਂ ਪਹੁੰਚਿਆ ਪੂਰੇ ਜਿਹੜੇ ਨਰਸਾ ਲੱਗੇ ਹੋਏ ਨੇ ਜੀ ਕੋਈ ਪੰਜ ਬੜੀਆਂ ਕੋਈ 10 ਬੜੀਆਂ ਚਿੱਟੇ ਉਹਨਾਂ ਪਾ ਦੇ ਨੇ ਕੋਰ ਉਹਨਾਂ ਦੇ ਇਹ ਜਿਹੇ ਕੋਰ ਦਾ ਰਿੰਦਰਾ ਹਸਪਤਾਲ 55 ਰੁਪਏ ਦੇ ਮਿਲਦੇ ਨੇ ਉੱਥੇ ਉੱਥੇ ਸੰਡੇ ਸੇਲ ਜੋ ਮਿਲਦੇ ਨੇ ਜੀ ਤੁਹਾਡੀ ਮੰਗ ਕੀ ਹੈ ਸਾਡੀ ਮੰਗ ਇਹ ਤੁਹਾਨੂੰ ਮੇਰੇ ਡਾਕਟਰ ਨਾਲ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ ਇਨਸਾਫ ਵੀ ਚਾਹੀਦਾ ਸਾਨੂੰ ਆਪਣਾ